ਬਦਮਾਸ਼ ਕੌਣ ਸੀਗੇ ਜਿਹੜੇ ਗੋਲੀ ਮਾਰੀ?
छिंदा थे।
ਹੈ?
छिंदा था वो बदमाश, छिंदा था।
ਛਿੰਦਾ ਬਦਮਾਸ਼ ਥਾ।
हाँ।
ਉਹ ਭਾਜੀ ਬਸ ਗਾਲਾਂ ਕੱਢ ਰਿਹਾ ਸੀ ਬਾਈਕ ਨੂੰ।
ਕੌਣ ਗੱਲ ਕੱਢ ਰਿਹਾ ਸੀ?
ਬੰਦਾ ਜਿਹਨੇ ਚਲਾਈ ਆ ਗੋਲੀ।
ਅੱਛਾ, ਕੌਣ ਹੈ ਉਹ?
ਨਾਮ ਤਾਂ ਉਹਦਾ ਛਿੰਦਾ ਆ, ਪੱਕਾ ਨਾਮ ਤਾਂ ਪਤਾ ਨਹੀਂ ਆ। ਬਾਈਕ ਮੇਰੀ ਦੁਕਾਨ ਤੇ ਸੀਗੀ।
ਠੀਕ ਹੈ।
ਠੀਕ ਆ, ਆਂਦਾ ਸੀਗਾ ਦੁਕਾਨ ਤੋਂ ਵੀ ਆ ਆ ਦੇ ਦੋ, ਉਹ ਦੇ ਦੋ, ਬਸ ਸੌਦਾ ਪਾਣੀ ਜਿਵੇਂ।
ਹੂੰ, ਕਰਿਆਨੇ ਦੀ ਦੁਕਾਨ ਹੋਣੀ। ਅੱਛਾ।
ਤੇ ਬਹਿਸਬਾਜ਼ੀ ਕਰਦਾ ਸੀਗਾ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬਰੀ। Ludhiana ਦੇ ਵਿੱਚ ਪਤੀ ਪਤਨੀ ਤੇ ਅ, ਇੱਕ ਦ- ਅ, ਆਰੋਪੀ ਨੇ ਫਾਇਰਿੰਗ ਕੀਤੀ ਹੈ। ਤਸਵੀਰਾਂ ਨੇ Ludhiana ਦੇ ਸਿਵਲ ਹਸਪਤਾਲ ਦੀ, ਜਿੱਥੇ ਕਿ ਉਸ ਅ, ਪੀੜਿਤ ਪਰਿਵਾਰ ਨੂੰ ਜਿਹੜਾ ਕਿ ਇਸ ਤੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ ਹੈ। ਮਾਮਲਾ ਜਿਹੜਾ ਕੀ ਹੈ Ludhiana ਦੇ ਮੁੱਲਾਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਪ੍ਰੇਮ ਨਗਰ ਦੇ ਵਿੱਚ ਇੱਕ ਪਤੀ ਪਤਨੀ ਜਿਹੜਾ ਕੀ ਹੈ ਕਰਿਆਨੇ ਦੀ ਦੁਕਾਨ ਚਲਾ ਰਹੀ ਸੀ ਤੇ ਅ, ਅ, ਉਸ ਆਰੋਪੀ ਵੱਲੋਂ ਜਿਹੜਾ ਕਿ ਇੱਕ ਔਰਤ ਦੇ ਵਿੱਚ ਔਰਤ ਦੇ ਉੱਤੇ ਇੱਕ ਬੁਰੀ ਨਜ਼ਰ ਰੱਖਣ ਦਾ ਬੁਰੀ ਨਜ਼ਰ ਰੱਖੀ ਤੇ ਉਸਨੇ ਆਪਣੀ ਪਤਨੀ ਨੂੰ ਬੁਲਾਇਆ ਤੇ ਉਸ ਤੋਂ ਬਾਅਦ ਆਰੋਪੀ ਵੱਲੋਂ ਜਿਹੜਾ ਕੀ ਹੈ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ। ਹਾਲਾਂਕਿ ਅ, ਪ੍ਰੇਮ ਨਗਰ ਦਾ ਮਾਮਲਾ ਵੈ ਹਲ ਤੇ ਉਹ- ਤੇ ਮੌਕੇ ਤੇ ਜਿਹੜਾ ਕੀ ਹੈ ਪੁਲਿਸ ਪਹੁੰਚਦੀ ਹੈ, ਪ੍ਰਸ਼ਾਸਨ, ਤੇ ਉਸ ਤੋਂ ਬਾਅਦ ਜਿਹੜਾ ਕੀ ਹੈ Ludhiana ਦੇ ਸਿਵਲ ਹਸਪਤਾਲ ਦੇ ਵਿੱਚ ਪਤੀ ਪਤਨੀ ਨੂੰ ਜਿਹੜਾ ਕਿ ਐਡਮਿਟ ਕਰਾਇਆ ਜਾਂਦਾ ਹੈ ਤੇ ਇਸ ਤੋਂ ਬਾਅਦ ਜਿਹੜਾ ਕੀ ਹੈ ਨਿੱਜੀ ਹਸਪਤਾਲ ਦੇ ਵਿੱਚ ਅ, ਡਾਕਟਰਾਂ ਵੱਲੋਂ ਰੈਫਰ ਕੀਤਾ ਗਿਆ ਵੈ।
दारू पिया था, गोली बांस के चढ़ा दिया।
ਅੱਛਾ, ਇਹ ਇਹ ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਮੁੱਲਾਪੁਰ ਪ੍ਰੇਮ ਨਗਰ।
ਅੱਛਾ, ਤੇ ਉਹ ਬਦਮਾਸ਼ ਕੌਣ ਸੀਗੇ ਜਿਹੜੇ ਗੋਲੀ ਮਾਰੀ?
छिंदा थे।
ਹੈ?
छिंदा था वो बदमाश, छिंदा था।
ਛਿੰਦਾ ਬਦਮਾਸ਼ ਥਾ।
हाँ।
ਗੋਲੀ ਮਾਰੀ ਕਾਹਦੇ ਵਾਸਤੇ ਸੀਗੀ?
तो मैं किसी को पैसा लाई थी, उसकी गारंटर थी दस हजार, किसी को उसने दिया था। हाँ।
ਕੀ ਹੋਇਆ ਕੀ ਹੈ ਕਿ ਕੋਈ ਗੋਲੀ ਗੋਲੀ ਚੱਲੀ ਹੈ?
ਉਹ ਭਾਜੀ ਬਸ ਗਾਲਾਂ ਕੱਢ ਰਿਹਾ ਸੀ ਬਾਈਕ ਨੂੰ।
ਕੌਣ ਗੱਲ ਕੱਢ ਰਿਹਾ ਸੀ?
ਬੰਦਾ ਜਿਹਨੇ ਚਲਾਈ ਆ ਗੋਲੀ।
ਅੱਛਾ, ਕੌਣ ਹੈ ਉਹ? ਕੌਣ ਹੈ ਉਹ?
ਹੈ?
ਕੌਣ ਹੈ ਸ਼ਖਸ ਜਿਹਨੇ ਗੋਲੀ ਚਲਾਈ?
ਨਾਮ ਤਾਂ ਉਹਦਾ ਛਿੰਦਾ ਆ, ਪੱਕਾ ਨਾਮ ਤਾਂ ਪਤਾ ਨਹੀਂ ਆਪਾਂ ਨੂੰ।
ਕੋਈ ਈਸੇ ਵਾਲ ਦਾ ਕਹਿੰਦੇ ਹੈਗਾ ਉਹ, ਹਨਾ?
ਹਾਂਜੀ।
ਅੱਛਾ, ਤੇ ਅ, ਕੀ ਕਰਦਾ ਕੀ ਹੈ ਉਹ ਸ਼ਖਸ?
ਉਹ ਐ ਨਹੀਂ ਪਤਾ ਭਾਜੀ, ਉਧਰ ਆਪਣੇ ਮਹੱਲੇ ਵਿੱਚ ਨਾ ਮਕਾਨ ਪਾਇਆ ਹੋਇਆ ਨੇ।
ਜੀ।
ਅੱਛਾ।
ਤੇ ਸ਼ਾਮ ਨੂੰ ਉੱਥੇ ਆ ਕੇ ਦਾਰੂ ਦੂਰੂ ਪੀਂਦਾ ਆ, ਫਿਰ ਘਰੇ ਚਲੇ ਜਾਂਦਾ।
ਤੇ ਅ, ਅ, ਮਤਲਬ ਅ, ਤੁਹਾਡੇ ਗੋਲੀ ਮਾਰੀ ਤੇ ਹੋਰ ਕਿਤੇ ਮਾਰੀ?
ਮੇਰੀ ਵਾਰੀ।
ਤੇ ਵਾਈਫ ਨੂੰ ਇਹਨੇ ਗਾਲਾਂ ਕਿਸ ਗੱਲ ਤੇ ਕੱਢੀਆਂ ਸੀਗੀਆਂ?
ਹਾਂਜੀ।
ਇਹਨੇ ਪਤਨੀ ਨੂੰ ਗਾਲਾਂ ਕੱਢੀਆਂ, ਪਤਾ ਚੱਲਿਆ ਮੈਡਮ ਨੂੰ।
ਉਹ ਯਾਰ ਗਾਲਾਂ ਕੀ, ਉਹਨੂੰ ਹਰ ਰੋਜ਼ ਹੀ ਆਉਂਦਾ ਸੀਗਾ।
ਹੂੰ।
ਠੀਕ ਆ, ਜਿਵੇਂ ਸੋਫੀ ਤੇ ਰਹਿੰਦਾ ਸੀਗਾ, ਠੀਕ ਰਹਿੰਦਾ ਸੀਗਾ ਹੈ।
ਹੂੰ,
ਹੁਣ ਉਹ ਆ ਗਿਆ ਤਾਂ ਗਾਲਾਂ ਕੱਢ, ਮੈਂ ਵੀ ਉਹਨੂੰ ਕਿਹਾ, ਮੈਂ ਕਿਹਾ ਭਰਾਵਾ ਜਾ ਤੂੰ।
ਕਮੈਂਟਬਾਜ਼ੀ ਕਰਦਾ ਸੀਗਾ, ਕੋਈ ਨਾ ਕੋਈ ਪੁੱਠੀ ਸਿੱਧੀ ਗੱਲ ਕਰਦਾ ਸੀ ਆ ਕੇ?
ਪੁੱਠੀ ਸਿੱਧੀ ਤਾਂ ਨਹੀਂ ਯਾਰ, ਮੈਂ ਤਾਂ ਅੰਦਰ ਹੀ ਸੀਗਾ, ਇਹ ਬਾਈਕ ਮੇਰੀ ਦੁਕਾਨ ਤੇ ਸੀਗੀ।
ਠੀਕ ਹੈ।
ਠੀਕ ਆ, ਆਂਦਾ ਸੀਗਾ ਦੁਕਾਨ ਤੋਂ ਵੀ ਆ ਆ ਦੇ ਦੋ, ਉਹ ਦੇ ਦੋ, ਬਸ ਸੌਦਾ ਪਾਣੀ ਜਿਵੇਂ।
ਹੂੰ, ਕਰਿਆਨੇ ਦੀ ਦੁਕਾਨ ਹੋਣੀ। ਅੱਛਾ।
ਤੇ ਬਹਿਸਬਾਜ਼ੀ ਕਰਦਾ ਸੀਗਾ।
ਠੀਕ ਹੈ ਜੀ। ਪ੍ਰੇਮ ਨਗਰ ਦੇ ਵਿੱਚ ਇਹ ਹੋਈ ਵਾਰਦਾਤ?
ਇਹ ਥਾਣੇ ਦੇ ਕੋਲ ਹੀ ਹੈ ਪ੍ਰੇਮ ਨਗਰ ਪੈਂਦਾ?
ਨਹੀਂ, ਡੇਢ ਕਿਲੋਮੀਟਰ।
ਡੇਢ ਕਿਲੋਮੀਟਰ।
ਸਰ, ਇਸ ਪੁਲਿਸ ਨੂੰ ਸੂਚਿਤ ਕੀਤਾ?
ਸਿੱਧਾ ਪੁੱਛ ਲੈ ਭਰਾਵਾ।
ਪੁਲਿਸ ਨੂੰ ਪੁਲਿਸ ਨੂੰ ਸੂਚਿਤ ਕੀਤਾ?
ਹੈ?
ਪੁਲਿਸ ਨੂੰ ਸੂਚਿਤ ਕੀਤਾ?
ਪਹਿਲਾਂ ਕੀਤਾ ਭਰਾ ਨੇ।
ਠੀਕ ਹੈ।
ਅ, ਮਾਮਲਾ ਜਿਹੜਾ ਕੀ ਹੈ ਅ, ਪੈਸਿਆਂ ਨੂੰ ਲੈ ਕੇ ਸੀਗਾ, ਪੈ- ਅ, ਲੈਣ ਦੇਣ ਦਾ ਸੀਗਾ ਤੇ ਉਹ ਉਕਤ ਦੋਸ਼ੀ ਜਿਹੜਾ ਕੀ ਹੈ ਉਹ ਮੌਕੇ ਤੋਂ ਫਰਾਰ ਹੈ ਤੇ ਪੁਲਿਸ ਉਸ ਦੀ ਭਾਲ ਤੇ ਜਾਰੀ ਹੈ। ਮਾਮਲਾ ਜਿਹੜਾ ਕੀ ਹੈ ਦਰਜ ਕਰ ਲਿੱਤਾ ਗਿਆ ਪੁਲਿਸ ਨੇ ਤੇ ਹੁਣ ਆਉਣ ਵਾਲੇ ਸਮੇਂ ਤੇ ਵੱਡੇ ਖੁਲਾਸੇ ਹੋਣਗੇ। ਜੁੜੇ Ludhiana Live ਦੇ ਨਾਲ, ਯੂਐਮ ਰਿਪੋਰਟ। ਧੰਨਵਾਦ।